ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਲੱਗੇ ਸਿੰਪਲ ਕਮੀਜ਼ ਦੀ ਕਟਿੰਗ ਕਰਨ। ਹੋਪ ਸੋ ਤੁਹਾਨੂੰ ਪਸੰਦ ਆਊਗੀ। ਤੇ ਜਿਹਦੀ ਛਾਤੀ ਹੈਗੀ ਅਠਾਰਾਂ, ਕਮਰ ਹੈਗੀ ਸਾਢੇ ਸੋਲਾਂ ਤੇ ਇਹਦੀ ਹਿੱਪ ਹੈਗੀ ਆ ਉੱਨੀ ਤੇ ਤੀਰਾ ਇਹਦਾ ਹੈਗਾ ਤੇਰਾਂ ਇੰਚ। ਤਾਂ ਤੁਸੀਂ ਧਿਆਨ ਨਾਲ ਦੇਖਿਓ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਕਮੀਜ਼ ਦੀ ਕਟਿੰਗ ਹੈ। ਤਾਂ ਆਪਾਂ ਸਾਢੇ ਛੇ ਤੀਰਾ ਲਵਾਂਗੇ ਤੇ ਜਿਹੜਾ ਮੋਢਾ ਲੈਣਾ ਉਹ ਆਪਾਂ ਲਵਾਂਗੇ ਅੱਧਾ ਇੰਚ ਵੱਧ, ਯਾਨੀ ਕਿ ਸੱਤ ਇੰਚ। ਤੇ ਜਿਹੜੀ ਇੱਥੋਂ ਆਪਾਂ ਮੂਹਰਲੇ ਪੱਲੇ ਦੀ ਕਾਟ ਪਾਵਾਂਗੇ ਉਹ ਡੇਢ ਇੰਚ ਦੀ ਪਾਵਾਂਗੇ ਤੇ ਜਿਹੜੀ ਮਗਰਲੇ ਪੱਲੇ ਦੀ ਆ ਉਹ ਆਪਾਂ ਪਾਵਾਂਗੇ ਦੋ ਇੰਚ ਦੀ। ਆ ਮਗਰਲੇ ਪੱਲੇ ਦੀ ਆ, ਆ ਮੂਹਰਲੇ ਪੱਲੇ ਦੀ ਆ। ਤੇ ਇਹਨਾਂ ਦੀ ਹਾਈਟ ਛੋਟੀ ਆ, ਇਸ ਕਰਕੇ ਜਿਹੜੀਆਂ ਇਹਨਾਂ ਦੀਆਂ ਪਲੋਈਆਂ ਨੇ ਉਹ ਗਿਆਰਾਂ ਤੋਂ ਸਟਾਰਟ ਕਰੂੰਗੀ। ਤਾਂ ਪਲੋਈਆਂ ਦੀ ਨਿਸ਼ਾਨੀ ਲਾ ਰਹੇ ਹੋ, ਆਪਾਂ ਗਿਆਰਾਂ ਇੰਚ ਤੋਂ ਪਾਵਾਂਗੇ। ਤਿੰਨ ਇੰਚ ਇਹਨਾਂ ਦੀ ਆਪਾਂ ਚੌੜਾਈ ਰੱਖਾਂਗੇ, ਸੱਤ ਇੰਚ ਪਲੇਟ ਦੀ ਲੰਬਾਈ ਰੱਖਾਂਗੇ। ਤੇ ਜਿਹੜੀ ਇਹਦੀ ਰੇਬ ਪਲੇਟ ਪਾਵਾਂਗੇ ਆਪਾਂ ਕਮਰ ਵਾਲੀ ਸਾਈਡ, ਉਹ ਸਾਢੇ ਛੇ ਤੋਂ ਸਟਾਰਟ ਕਰਾਂਗੇ ਤੇ ਇੱਥੇ ਇਹਨਾਂ ਦਾ ਗੈਪ ਪਊਗਾ ਦੋ ਇੰਚ ਦਾ। ਤੇ ਆ ਮੋਢੇ ਵਾਲੀ ਸਾਈਡ ਆਪਾਂ ਪਾਵਾਂਗੇ ਡੇਢ ਇੰਚ ਦਾ ਗੈਪ। ਇਹਦੀ ਫਿਟਿੰਗ ਦੀ ਨਿਸ਼ਾਨੀ ਲਾਉਣ ਲੱਗੇ ਆ। ਤਾਂ ਇਹਨਾਂ ਦੀ ਜਿਹੜੀ ਛਾਤੀ ਆ ਉਹ ਅਠਾਰਾਂ, ਤਾਂ ਇੱਥੋਂ ਆਪਾਂ ਲੈ ਲਾਂਗੇ ਨੌਂ ਇੰਚ। ਸਾਢੇ ਸੋਲਾਂ ਹੈਗੀ ਇਹਨਾਂ ਦੀ ਕਮਰ, ਤਾਂ ਆਪਾਂ ਸਾਢੇ ਅੱਠ ਇੰਚ, ਕਿਉਂਕਿ ਅੱਧਾ ਅੱਧਾ ਇੰਚ ਆਪਾਂ ਵੱਧ ਲਵਾਂਗੇ ਜਿਹੜੀ ਇਹਨਾਂ ਦੀਆਂ ਪਲੇਟਾਂ 'ਚ ਕੱਪੜਾ ਆਊਗਾ ਉਹਦੇ ਕਰਕੇ। ਇਹਨਾਂ ਦੀ ਸਾਈਡ ਸਿਲਾਈ ਹੈਗੀ ਉਹ ਸਾਢੇ ਚੌਦਾਂ। ਆਹ ਹਿੱਪ ਦਾ ਨਿਸ਼ਾਨ ਹੈ ਉੱਨੀ ਇੰਚ ਦਾ।
ਸ਼ੁਰੂ ਕਰ ਦੇ ਤੂੰ ਆਪਦਾ ਕੰਮ।
ਬਸ ਹੁਣ ਆਪਾਂ ਲਓ ਜੀ, ਆਪਣੀ ਕਮੀਜ਼ ਦੀ ਕਟਿੰਗ ਵੀ ਸਹੀ ਹੋ ਗਈ, ਨਿਸ਼ਾਨੀਆਂ ਵੀ ਲੱਗ ਗਈਆਂ। ਹੋਪ ਸੋ ਤੁਹਾਨੂੰ ਸਾਰਿਆਂ ਜਣਿਆਂ ਨੂੰ ਪਸੰਦ ਆਇਆ ਹੋਊਗਾ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿਵੇਂ ਦੀ ਲੱਗੀ।